ਆ ਦੇਖੋ, ਲੇਟੈਸਟ ਸੂਟ ਆਏ ਨੇ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ। ਕਲਰ ਬਹੁਤ ਸੋਹਣੇ ਨੇ, ਵਰਕ ਹੋਇਆ ਹੋਇਆ ਇਸ ਤੇ, ਬਹੁਤ ਸੋਹਣਾ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਕਾਟਨ ਦੇ ਰਹਿਣਗੇ, ਠੀਕ ਹੈ ਜੀ। ਆ ਦੇਖੋ, ਇਸ ਦੇ ਨਾਲ ਇਹਦੀਆਂ ਬਾਜੂ ਆ ਗਈਆਂ, ਆ ਬਾਜੂ ਤੇ ਵਰਕ ਆ ਗਿਆ, ਠੀਕ ਹੈ। ਆ ਲਓ, ਇਸ ਦੇ ਵਿੱਚ ਇੱਕ ਕਲਰ ਹੋਰ ਆ ਗਿਆ ਜੀ। ਇਸ ਦੇ ਨਾਲ ਟਾਈ ਐਂਡ ਟਾਈ ਦਾ ਦੁਪੱਟਾ ਆਊਗਾ, ਡਬਲ ਸ਼ੇਡਡ ਦੁਪੱਟਾ ਆਊਗਾ, ਦੇਖ ਸਕਦੇ ਹੋ ਤੁਸੀਂ। ਆ ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਖੁੱਲਾ ਡੁੱਲਾ, ਟਾਈ ਐਂਡ ਟਾਈ ਦਾ ਦੁਪੱਟਾ। ਬਹੁਤ ਸੋਹਣਾ ਪੀਸ ਆ, ਲੇਟੈਸਟ ਪੀਸ ਨੇ ਜੀ ਇਹ। ਇਹ ਵੀ ਆਪਾਂ ਨੇ ਰੱਖੜੀ ਆਫਰ ਤੇ ਲਾਏ ਹੋਏ ਨੇ ਜੀ। ਜਲਦੀ ਜਲਦੀ ਬੁਕਿੰਗ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ DM ਕਰ ਸਕਦੇ ਹੋ ਸਾਨੂੰ WhatsApp ਤੇ। ਨੰਬਰ ਹੈ ਸਾਡਾ 7986110171। ਇੱਕ ਇਹਦੇ ਵਿੱਚ ਆ ਗਿਆ ਜੀ ਆਫ ਵਾਈਟ ਕਲਰ, ਇਹ ਵੀ ਬਹੁਤ ਸੋਹਣਾ ਪੀਸ ਹੈ, ਦੇਖ ਸਕਦੇ ਹੋ ਤੁਸੀਂ। ਲੇਟੈਸਟ ਪੀਸ ਨੇ ਜੀ ਇਹ, ਇਸ 'ਚ ਦੋਏ ਕਲਰ ਆਉਣਗੇ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਸ ਤੇ, ਇਸ ਤੇ ਵੀ ਬਾਜੂ ਤੇ ਵਰਕ ਆਊਗਾ, ਦੇਖ ਸਕਦੇ ਹੋ ਤੁਸੀਂ। ਤੇ ਇਸ ਦੇ ਨਾਲ ਵੀ ਟਾਈ ਐਂਡ ਟਾਈ ਦਾ ਦੁਪੱਟਾ, ਡਬਲ ਸ਼ੇਡਡ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੇ ਪੀਸ ਨੇ, ਜਲਦੀ ਜਲਦੀ ਬੁਕਿੰਗ ਕਰ ਲਓ, ਰੱਖੜੀ ਆਫਰ ਲੱਗੀ ਹੋਈ ਹੈ ਜੀ। ਠੀਕ ਹੈ ਜੀ, ਅਗਰ ਤੁਸੀਂ ਬੁਟੀਕ ਤੇ ਆ ਕੇ ਲੈਣਾ ਚਾਹੁੰਦੇ ਹੋ ਤਾਂ ਐਡਰੈਸ ਹੈ ਸਾਡਾ ਵਿਲੇਜ ਅਲੌੜ।